ਵੰਦੇ ਭਾਰਤ ਰੇਲਵੇ ਪਟਿਆਲਾ ਆਉਣ ਦੀ ਖੁਸ਼ੀ ਮਨਾਈ ਗਈ ਹੈ। ਇਸੇ ਹੀ ਖੁਸ਼ੀ ਵਿੱਚ ਐਮਪੀ ਧਰਮਵੀਰ ਗਾਂਧੀ ਪਟਿਆਲਾ ਦੇ ਰੇਲਵੇ ਸਟੇਸ਼ਨ ਪਹੁੰਚੇ ਨੇ। ਉਹਨਾਂ ਦੇ ਵੱਲੋਂ ਪਟਿਆਲਾ ਦੇ ਰੇਲਵੇ ਸਟੇਸ਼ਨ ਵਿਖੇ ਸਵਾਗਤ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਇੰਜ ਲੱਗਦਾ ਸੀ ਕਿ ਜਿਵੇਂ ਪਟਿਆਲਾ ਇੱਕ ਸਾਈਡ ਤੇ ਹੀ ਰਹਿ ਜਾਂਦਾ ਹੈ, ਪਰ ਕੁਝ ਉਪਰਾਲਿਆਂ ਸਦਕਾ ਇਹ ਤੋਹਫਾ ਮਿਲਿਆ ਹੈ। ਇਹ ਕਿਹਾ ਗਿਆ ਹੈ ਕਿ ਪਟਿਆਲਾ ਤੇ ਪਟਿਆਲਾ ਦੇ ਨੇੜੇ-ਤੇੜੇ ਤੋਂ ਹੋਰ ਵੀ ਕਈ ਮੈਂਬਰ ਪਾਰਲੀਮੈਂਟ ਹੋਏ ਨੇ, ਪਰ ਜੋ ਗਾਂਧੀ ਸਾਹਿਬ ਨੇ ਕਰ ਦਿਖਾਇਆ ਹੈ, ਉਹ ਕਿਸੇ ਹੋਰ ਕੋਲੋਂ ਨਹੀਂ ਹੋ ਸਕਿਆ। ਡਾਕਟਰ ਗਾਂਧੀ ਦੀਆਂ ਕੋਸ਼ਿਸ਼ਾਂ ਸਦਕਾ ਹੀ ਇਹ ਸਭ ਕੁਝ ਸੰਭਵ ਹੋ ਸਕਿਆ। ਕਿਹਾ ਗਿਆ ਹੈ ਕਿ ਡਾਕਟਰ ਗਾਂਧੀ ਜੀ ਬੜੇ ਹੀ ਨਿਧੜਕ, ਸਿਆਣੇ, ਸੂਝਵਾਨ ਤੇ ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ। ਕਿਹਾ ਗਿਆ ਹੈ ਕਿ ਪਟਿਆਲਾ ਸ਼ਹਿਰ ਦੇ ਵਾਸੀ ਡਾਕਟਰ ਗਾਂਧੀ ਦੇ ਨਾਲ ਮਿਲ ਕੇ ਸ਼ਹਿਰ ਦੀ ਬਿਹਤਰੀ ਦੇ ਲਈ ਹੋਰ ਵੀ ਕੰਮ ਕਰਨਗੇ। ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਹੋਰ ਵੀ ਵਧੀਆ ਕੰਮ ਕੀਤੇ ਜਾਣਗੇ।
ਕੀ ਕਰ ਰਹੇ ਯਾਰ ਮਨੀਸ਼?
ਔਰ ਤੁਸੀਂ ਇਸ ਗੱਲ ਦਾ ਖਿਆਲ ਰੱਖੋ ਕਿ ਸਦਾ ਹੀ ਪਟਿਆਲਾ ਇੰਜ ਲੱਗਦਾ ਸੀਗਾ ਜਿਵੇਂ ਇੱਕ ਸਾਈਡ ਤੇ ਰਹਿ ਜਾਂਦਾ ਹੈ, ਲੇਕਿਨ ਡਾਕਟਰ ਗਾਂਧੀ ਸਾਹਿਬ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਕੁਝ ਉਪਰਾਲੇ ਰੇਲਵੇ ਵਾਸਤੇ ਇਹੋ ਜਿਹੇ ਕੀਤੇ ਨੇ ਜਿਹੜੇ ਹੋਰ ਕੋਈ ਨਹੀਂ ਕਰ ਸਕਿਆ। ਭਾਵੇਂ ਇਸ ਤੋਂ ਪਹਿਲਾਂ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਰਹੇ ਪਟਿਆਲੇ ਤੋਂ ਜਾਂ ਪਟਿਆਲੇ ਦੇ ਨੇੜੇ ਤੇੜੇ ਤੋਂ, ਕੋਈ ਨਹੀਂ ਕਰ ਸਕਿਆ। ਇੱਕ ਤੇ ਵੰਦੇ ਭਾਰਤ ਟ੍ਰੇਨ ਹੈ, ਦੂਸਰਾ ਇਹ ਡਬਲ ਲਾਈਨ ਹੈ ਜਿਹੜੀ ਇਲੈਕਟ੍ਰਿਕ ਹੋਈ ਹੈ, ਔਰ ਤੀਸਰਾ ਜਿਹੜੀ ਰਾਜਪੁਰਾ ਦਾ ਸਾਡਾ ਕਨੈਕਟ ਬਣਿਆ ਚੰਡੀਗੜ੍ਹ ਨਾਲ ਵਾਇਆ ਮੋਹਾਲੀ। ਪਰ ਸਾਡੇ ਸ਼ਹਿਰ ਨਿਵਾਸੀਆਂ ਨੂੰ, ਖਾਸ ਕਰਕੇ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ, ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਲੋਕਲ, ਇਹ ਸਾਰਿਆਂ ਦਾ ਜ਼ੋਰ ਹੰਭਲਾ, ਡਾਕਟਰ ਗਾਂਧੀ ਸਾਡੇ ਬੜੇ ਨਿਧੜਕ, ਸਿਆਣੇ, ਸੂਝਵਾਨ ਡਾਕਟਰ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਮਿਹਨਤ ਕੀਤੀ ਹੈ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬੜਾ ਸਿਸਟਮੈਟਿਕ ਹੈ, ਮੈਂ ਉਹਨਾਂ ਕੋਲ ਸਿੱਖ ਰਿਹਾ। ਅਸੀਂ ਆਪਣੇ ਸ਼ਹਿਰ ਵਾਸਤੇ, ਪਟਿਆਲਾ ਸ਼ਹਿਰ ਵਾਸਤੇ, ਮੈਂ ਵੀ, ਸਾਡੀ ਟੀਮ ਵੀ ਡਾਕਟਰ ਗਾਂਧੀ ਸਾਹਿਬ ਦੇ ਨਾਲ ਲੱਗ ਕੇ ਇਸ ਤੋਂ ਹੋਰ ਵੱਧ ਕੋਸ਼ਿਸ਼ ਕਰਾਂਗੇ ਵੀ ਪਟਿਆਲਾ ਨੂੰ ਰੇਲਵੇ ਨਾਲ ਹੋਰ ਸੋਫਿਸਟੀਕੇਟਡ ਕਨੈਕਸ਼ਨ ਮਿਲਣ ਔਰ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾ ਸਕੇ।
ਮਿਲੇ ਤੇ ਉਹਨਾਂ ਨੇ ਇੱਕ ਰੋਡ ਮੈਪ ਦਿੱਤਾ ਤੇ ਉਹਨਾਂ ਨੇ ਪੂਰੇ 5 ਸਾਲ ਆਪਣਾ ਲੋਕ ਸਭਾ 'ਚ ਇਹ ਮੁੱਦਾ ਚੱਕੀ ਰੱਖਿਆ ਤੇ ਅੱਜ ਜਿਹੜਾ ਸਾਨੂੰ ਉਹਦਾ ਫਲ ਮਿਲਿਆ ਹੈ, ਡਾਕਟਰ ਧਰਮਵੀਰ ਗਾਂਧੀ ਜੀ ਦੀ ਮਿਹਨਤ ਨੂੰ ਤੇ ਪਟਿਆਲਾ ਵਾਸੀਆਂ ਦੀ ਮਿਹਨਤ ਨੂੰ ਅੱਜ ਬੂਰ ਪਿਆ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਧਰਮਵੀਰ ਗਾਂਧੀ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਡਬਲ ਲੇਨ ਬਣੀ, ਡਬਲ ਟਰੈਕ ਬਣਿਆ ਜਿਹੜਾ ਹੈ ਪਟਿਆਲੇ ਤੋਂ ਅੱਗੇ ਬਠਿੰਡੇ ਤੱਕ, ਫਿਰੋਜ਼ਪੁਰ ਤੱਕ। ਤੇ ਇਹ ਹੁਣ ਦਿੱਲੀ ਦਾ ਸਫ਼ਰ ਹੈ ਜਿਹੜਾ ਵੰਦੇ ਮਾਤਰਮ ਟ੍ਰੇਨ ਦੇ ਰਾਹੀਂ ਬਹੁਤ ਹੀ ਸੁਖਾਲਾ ਤੇ ਘੱਟ ਸਮੇਂ 'ਚ ਹੋਣ ਜਾ ਰਿਹਾ।
ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਏਗਾ, ਦਿੱਲੀ ਜਿਹੜੇ ਜਾਂਦੇ ਨੇਗੇ?
ਦੇਖੋ, ਮਾਲਵਾ ਬੈਲਟ ਨੂੰ ਬਹੁਤ ਫਾਇਦਾ ਹੋਏਗਾ। ਕਿੱਥੇ ਕਾਰਾਂ 'ਚ, ਹੋਰ ਗੱਡੀਆਂ 'ਚ ਜਾਣਾ ਪੈਂਦਾ ਸੀ, ਬੱਸਾਂ 'ਚ ਜਾਣਾ ਪੈਂਦਾ ਸੀ। ਹੁਣ ਇਹ ਟ੍ਰੇਨ ਦੇ ਆਉਣ ਦੇ ਨਾਲ ਜਿਹੜਾ ਘੱਟ ਸਮੇਂ 'ਚ ਦਿੱਲੀ ਪਹੁੰਚ ਜਾਇਆ ਕਰਨਗੇ। ਵਪਾਰੀ ਵਰਗ, ਸਟੂਡੈਂਟ ਨੇ ਥਾਪਰ ਯੂਨੀਵਰਸਿਟੀ ਦੇ, ਆਪਣਾ ਲਾਅ ਯੂਨੀਵਰਸਿਟੀ ਦੇ, ਜਿਹੜੇ ਦਿੱਲੀ ਤੋਂ ਹੋਰ ਸੂਬਿਆਂ ਤੋਂ ਇੱਥੇ ਪੜ੍ਹਨ ਆਉਂਦੇ ਆ, ਜਿਨ੍ਹਾਂ ਨੇ ਐਡਮਿਸ਼ਨ ਲਈਆਂ ਨੇ, ਉਹਨਾਂ ਲਈ ਬਹੁਤ ਸੌਖਾ ਹੋ ਜਾਏਗਾ ਤੇ ਇਹ ਇੱਕ ਬਹੁਤ ਹੀ ਅੱਛੀ ਸੁਵਿਧਾ ਹੈ। ਤੇ ਬਹੁਤ ਫਿਰ ਕਵਾਂਗੇ, ਸਾਰੇ ਪਟਿਆਲਾ ਵਾਸੀ, ਪੰਜਾਬ ਵਾਸੀ ਸਾਡੇ ਮਾਣਯੋਗ ਐਮਪੀ ਡਾਕਟਰ ਧਰਮਵੀਰ ਗਾਂਧੀ ਜੀ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਅੱਜ ਇਹ ਡਬਲ ਲੇਨ ਬਣ ਕੇ ਤੇ ਟ੍ਰੇਨ ਚੱਲਣ ਜਾ ਰਹੀ ਹੈ।
ਧੰਨਵਾਦ।
ਸਰ।
ਇਹ ਤੁਹਾਡੀ ਮਿਹਨਤ ਸਦਕਾ ਜਿਹੜਾ ਇਹ ਆਈ ਆ।
ਨਹੀਂ, ਨਹੀਂ, ਇਹ ਤੁਹਾਡਾ ਦੇਖੋ, ਇਹ ਤੁਹਾਡੇ ਆਪਣੇ ਪਟਿਆਲਾ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਹੈਗਾ ਹੈ ਔਰ ਅੱਜ ਤੋਹਫਾ ਨਹੀਂ ਹੈ ਇਕੱਲਾ, ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲ੍ਹਦਾ ਹੈਗਾ, ਕਿਉਂਕਿ ਲਾਈਨ ਦਾ ਦੋਹਰੀਕਰਨ ਹੋ ਚੁੱਕਿਆ, ਬਿਜਲਈਕਰਨ ਹੋ ਚੁੱਕਿਆ ਹੈਗਾ ਹੈ ਔਰ ਇਹ ਪਹਿਲੀ ਵੰਦੇ ਭਾਰਤ ਸਭ ਤੋਂ ਵੱਡੀ ਪ੍ਰੀਮੀਅਮ ਟ੍ਰੇਨ ਹੈ ਅੱਜ ਦੇ ਹਿੰਦੁਸਤਾਨ ਦੀ, ਉਹ ਇੱਥੇ ਚੱਲਣ ਜਾ ਰਹੀ ਹੈਗੀ ਹੈ।
ਮਾਈਕ ਥੱਲੇ ਰੱਖੋ, ਮਾਈਕ ਥੱਲੇ ਰੱਖੋ ਯਾਰ। ਮਾਈਕ ਥੱਲੇ ਕਰ ਦਿਓ ਵੀਰੇ।
ਮੈਂ ਸ਼ੁਕਰਗੁਜ਼ਾਰ ਹਾਂ ਸਾਰੇ ਦੋਸਤਾਂ ਮਿੱਤਰਾਂ ਦੇ, ਪਟਿਆਲਾ ਨਿਵਾਸੀਆਂ ਦੇ ਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ ਤੇ ਰਵਨੀਤ ਬਿੱਟੂ ਜੀ ਦਾ ਵੀ, ਜਿਨ੍ਹਾਂ ਨੇ ਇਸ ਟਰਮ ਦੌਰਾਨ ਉਹਨਾਂ ਨੇ, ਹਾਲਾਂਕਿ ਜਦੋਂ ਮਨਜ਼ੂਰ ਕਰਾਈ ਸੀ ਲਾਈਨ ਤਾਂ ਮੈਂ 20 ਵਾਰ ਰੇਲ ਮੰਤਰੀ ਜੀ ਨੂੰ ਮਿਲ ਕੇ, ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨਾ, ਦੋਹਰਾ ਕਰਨ ਦਾ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਗੱਡੀ ਚੱਲੀ ਹੈਗੀ ਹੈ, ਇਹ ਸਰਕਾਰ ਦੀ ਜੋ ਇਹ ਇਨਾਇਤ ਹੋਈ ਹੈ ਇਸ ਪਾਸੇ ਵੱਲੋਂ, ਉਹਦੇ 'ਚ ਬਿੱਟੂ ਸਾਹਿਬ ਦਾ ਬੜਾ ਰੋਲ ਹੈਗਾ ਹੈ। ਸਾਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਇਹ ਪਟਿਆਲੇ ਵਾਸਤੇ ਹੈ, ਪਟਿਆਲੇ ਦੇ ਲੋਕਾਂ ਵਾਸਤੇ ਹੈ, ਕਿਸੇ ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ, ਨਾ ਇਹ ਕਾਂਗਰਸ ਵਾਸਤੇ ਹੈ, ਨਾ ਇਹ ਇਕੱਲੀ ਭਾਜਪਾ ਵਾਸਤੇ ਹੈ, ਨਾ ਅਕਾਲੀਆਂ ਵਾਸਤੇ ਹੈ, ਨਾ ਆਪ ਵਾਸਤੇ ਹੈ। ਇਹ ਲੋਕਾਂ ਦੀ ਕਾਮਯਾਬੀ ਹੈ, ਲੋਕਾਂ ਦੀ ਸਹੂਲਤ ਹੈ ਔਰ ਲੋਕਾਂ ਦਾ ਵਿਕਾਸ ਹੈ।
ਡਾਕਟਰ ਸਾਹਿਬ, ਕਿੱਥੇ ਕਿੱਥੇ ਰੁਕੇਗੀ ਇਹ ਵੰਦੇ ਭਾਰਤ ਜਿਹੜੀ ਟ੍ਰੇਨ ਹੈ ਵੰਦੇ ਭਾਰਤ?
ਦੇਖੋ ਜੀ, ਇਹ ਬਠਿੰਡਿਓਂ ਚੱਲੂਗੀ, ਫਿਰੋਜ਼ਪੁਰ ਤੋਂ ਫਰੀਦਕੋਟ ਰੁਕੂਗੀ, ਬਠਿੰਡਾ ਰੁਕੂਗੀ, ਹਾਲ ਦੀ ਘੜੀ ਧੂਰੀ ਰੁਕੂਗੀ, ਪਟਿਆਲੇ ਰੁਕੂਗੀ, ਰਾਜਪੁਰੇ ਨਹੀਂ ਰੁਕਣੀ, ਅੰਬਾਲਾ ਰੁਕੂਗੀ, ਫਿਰ ਇਹ ਕੁਰੂਕਸ਼ੇਤਰ ਰੁਕੂਗੀ, ਫਿਰ ਇਹ ਪਾਣੀਪਤ ਰੁਕੂਗੀ ਔਰ ਇਹ ਗੱਡੀ ਤਕਰੀਬਨ ਇਹ 6.25 ਘੰਟੇ ਦਾ ਸਫ਼ਰ 'ਚ ਇਹ ਦਿੱਲੀ ਪਹੁੰਚੇਗੀ।
ਕਿਤਨੇ ਦਿਨ ਚੱਲੂਗੀ ਸਰ ਇਹ?
ਹਫ਼ਤੇ 6 ਦਿਨ ਚੱਲੂਗੀ ਜੀ, ਬੁੱਧਵਾਰ ਨੂੰ ਨਹੀਂ ਚੱਲੂਗੀ।
ਡਾਕਟਰ ਸਾਹਿਬ, ਬੰਦੇ ਬੜੇ ਐਕਸਾਈਟਡ ਹੈ, ਕਹਿੰਦੇ ਟਾਈਮ ਪੁੱਛਦੇ ਆ ਵੀ ਕਿੰਨੇ ਕੁ ਮਿੰਟ ਰੁਕੇਗੀ ਇੱਥੇ ਜਿਹੜੀ ਸਟੇਸ਼ਨ ਤੇ ਉੱਪਰ।
ਨਹੀਂ, ਦੇਖੋ, ਟਾਈਮ ਜਿਹੜੀ ਸੁਪਰ ਫਾਸਟ ਟ੍ਰੇਨ ਹੈ ਨਾ, ਨਾ ਤਾਂ ਹਰ ਥਾਂ ਰੋਕੀ ਜਾ ਸਕਦੀ ਹੈ, ਨਾ ਇਹਦੇ
ਟਾਈਮ ਕਿੰਨਾ ਜਿਹੜੀ ਸਟੇਸ਼ਨ ਤੇ ਰੁਕੇਗੀ?
ਟਾਈਮ 2 ਮਿੰਟ ਜੀ।
2 ਮਿੰਟ।
ਹਾਂ, 11:05 ਤੇ ਆਊਗੀ, 11:07 ਤੇ ਚੱਲੂਗੀ।
ਕਿਰਾਇਆ ਕਿੰਨਾ ਹੋਊਗਾ ਜੀ ਇਹਦਾ ਫਿਰ?
ਕਿਰਾਇਆ 925 ਰੁਪਏ ਹੈਗਾ ਜੀ, 930 ਰੁਪਏ ਸ਼ਾਇਦ।
ਡਾਕਟਰ ਸਾਹਿਬ, ਜਿਹੜਾ ਆਪਣਾ ਚੰਡੀਗੜ੍ਹ ਲਿੰਕ ਹੈ, ਉਹ ਕਿੱਥੇ ਜੇ ਖੜੀ ਹੈ?
ਉਹ ਇਹਦੇ ਟੈਂਡਰ ਹੋ ਜਾਣੇ ਜੀ ਅਗਲੇ, ਮੈਨੂੰ ਪਤਾ ਲੱਗਿਆ ਕੱਲ੍ਹ ਰੇਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹਦੇ ਟੈਂਡਰ ਤੱਕ ਹੋ ਜਾਣੇ ਹੈਗੇ ਆ। ਇੰਨੀ ਤੇਜ਼ੀ ਕੰਮ ਨੇ ਫੜੀ ਹੈ। ਪੰਜਾਬ ਸਰਕਾਰ ਨੂੰ ਕਿਹਾ ਗਿਆ ਉਹ ਇੱਕ ਸਾਲਸ ਨਿਯੁਕਤ ਕਰੇ, ਇੱਕ ਵਿਅਕਤੀ, ਇੱਕ ਅਥਾਰਟੀ ਨਿਯੁਕਤ ਕਰੇ, ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ, ਤਾਂ ਕਿ ਇਹ ਲਾਈਨ ਨੂੰ ਟੌਪ ਪ੍ਰਾਇਓਰਟੀ ਲਾਈਨ ਉਹ ਸਰਕਾਰ ਮੰਨ ਕੇ ਚੱਲ ਰਹੀ ਹੈ ਔਰ ਉਹ ਉਮੀਦ ਹੈ ਕਿ 2 ਸਾਲ 'ਚ ਉਹ ਪ੍ਰੋਜੈਕਟ ਪੂਰਾ ਹੋ ਕੇ ਚੰਡੀਗੜ੍ਹ ਤੇ ਜੈਪੁਰ ਵਿਚਕਾਰ, ਚੰਡੀਗੜ੍ਹ ਤੇ ਗੁਜਰਾਤ ਵਿਚਕਾਰ ਰੇਲ ਗੱਡੀਆਂ ਦੌੜਨਗੀਆਂ।